ਮੇਰਾ ਨਾਮ ਭਾਜੀ ਮੁਸਤਫਾ ਹੈਗਾ ਜੀ।
ਕਿੱਥੇ ਰਹਿਣਾ?
ਅਮਰ ਨਗਰ ਜੀ।
ਕਿੱਧਰ, ਖੋਥੜਾਂ?
ਹਾਂਜੀ।
ਇੱਥੇ ਕੀ ਕਰਨ ਆਏ?
ਇੱਦਾਂ ਹੀ ਭਾਜੀ ਯਾਰ, ਦਿਮਾਗ 'ਚ ਪਤਾ ਨਹੀਂ ਕੀ ਹੋ ਗਿਆ।
ਨਹੀਂ, ਕੀ ਕਰਨ ਕੀ ਆਇਆ ਸੀ ਇੱਥੇ?
ਇੱਦਾਂ ਹੀ ਭਾਜੀ ਚੱਲ ਗਿਆ, ਮੈਂ ਚੱਲ ਗਿਆ
ਅੰਦਰ। ਕੀ ਕੀਤਾ ਅੰਦਰ?
ਅੰਦਰ ਟੂਟੀਆਂ ਤੋੜ ਦਿੱਤਾ ਗੱਲਬਾਤ।
ਕਾਹਤੋਂ ਇਹ ਕੰਮ ਕਰਦਾ?
ਇਹ ਬਸ ਅੱਜ ਹੀ ਅੰਕਲ, ਪਹਿਲੀ ਵਾਰੀ ਕੀਤਾ ਹੈ।
ਨਹੀਂ, ਨਸ਼ੇ ਵੀ ਕਰਦਾ?
ਨਹੀਂ ਭਾਈ, ਤਮਾਕੂ ਖਾਂਦਾ ਹੁੰਦਾ ਬਸ।
ਨਹੀਂ, ਫੇਰ ਹਿੰਮਤ ਕਿੱਦਾਂ ਪੈ ਗਈ ਇੰਨੀ ਕੰਮ ਕਰਨ ਦੀ?
ਇੱਦਾਂ ਹੀ ਚੱਲ ਗਿਆ ਅੰਕਲ, ਹੋਰ ਕੋਈ ਨਹੀਂ।
ਪਹਿਲਾਂ ਕਿੱਥੇ ਚੋਰੀ ਕੀਤੀ?
ਕਿਤੇ ਵੀ ਨਹੀਂ ਕੀਤਾ ਅੰਕਲ, ਕਿਤੇ ਵੀ ਨਹੀਂ ਕੀਤਾ, ਪਹਿਲੀ ਵਾਰੀ ਕੀਤਾ ਹੈ।
ਤੇਰੇ ਮਾਂ ਪਿਓ, ਫਾਦਰ ਮਦਰ ਕਿੱਥੇ? ਨਾਲ ਹੀ ਰਹਿੰਦੇ ਫੈਮਿਲੀ ਸਾਰੇ?
ਨਹੀਂ ਅੰਕਲ।
112 ਨੰਬਰ ਤੇ ਕਾਲ ਕਰੋ, 112 ਨੰਬਰ ਤੇ।
ਨਹੀਂ ਅੰਕਲ ਜੀ, ਨਹੀਂ ਅੰਕਲ ਜੀ, ਗਲਤ ਗੱਲ ਹੈ।
ਤੂੰ ਮੰਨਦਾ ਯਾਨੀ ਕਿ ਚੋਰੀ ਕੀਤੀ ਤੈਂ?
ਹਾਂਜੀ, ਮੈਂ ਕਿਹਾ ਇਹ ਗਲਤੀ ਮੇਰੇ ਤੋਂ ਹੋਈ ਆ ਬਸ, ਹੋਰ ਕੁਝ ਨਹੀਂ ਕੀਤਾ ਹੈ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਐਕਸ ਹੌਲਦਾਰ ਅਮਰਜੀਤ ਸਿੰਘ, ਨਾਲ ਮੈਂ ਦੱਸੂ ਫੌਜੀ ਹਾਂ ਨਾ ਮੈਂ।
ਤੇ ਕਿਹੜਾ ਮਹੱਲਾ ਜੀ ਇਹ?
ਮੁਹੱਲਾ ਬਾਬਾ ਗਦੀਆ, ਸ਼ਿਵਾਜੀ ਨਗਰ, ਗਲੀ ਨੰਬਰ 1।
ਤੇ ਆਹ ਬੰਦਾ ਫੜਿਆ, ਕੀ ਚੱਕਰ ਹੈ ਸਾਰਾ ਇਹ?
ਇਹ ਜੀ ਜਦ ਅਸੀਂ ਆਪਣੇ ਪਲਾਟ ਨੰਬਰ 3 'ਚ ਗਏ, ਸਾਡਾ ਉੱਥੇ ਇੱਕ ਪਲਾਟ ਹੈ, ਉੱਥੇ ਅਸੀਂ ਸਬਜ਼ੀਆਂ ਬੀਜੀਆਂ ਹੋਈਆਂ ਹਨ।
ਅੱਛਾ ਜੀ।
ਤੇ ਅਸੀਂ ਬਾਹਰ ਤਾਲਾ ਲਾ ਕੇ ਤੀਵੀਂ ਆਦਮੀ, ਅਸੀਂ ਦੋਨੋਂ ਤੀਵੀਂ ਆਦਮੀ ਘਰ ਰਹਿੰਦੇ ਹਾਂ। ਇਹ ਬੰਦਾ ਸਾਨੂੰ ਦੇਖ ਕੇ, ਕਿਤੇ ਸਾਨੂੰ ਦੇਖਿਆ, ਇਹ ਸਾਡਾ ਦੀਵਾਰ ਟੱਪ ਕੇ, ਗੇਟ ਟੱਪ ਕੇ ਅੰਦਰ ਵੜ ਗਿਆ।
ਅੱਛਾ ਜੀ।
ਮੈਂ ਆਪਣੀ ਘਰਵਾਲੀ ਨੂੰ 5 ਮਿੰਟਾਂ ਬਾਅਦ ਧਨੀਆ ਲੈ ਕੇ ਵਾਪਸ ਭੇਜ ਦਿੱਤਾ। ਜਦੋਂ ਉਹ ਤਾਲਾ ਖੋਲ੍ਹਣ ਲੱਗੀ, ਇਹ ਉੱਪਰ ਤੋਂ ਕੰਧ ਤੋਂ ਫਟਾਫਟ ਛਾਲ ਮਾਰੀ। ਅਸੀਂ ਬੂੜ੍ਹੇ ਆਦਮੀ, ਸੀਨੀਅਰ ਸਿਟੀਜ਼ਨ, ਔਰ ਸਾਡੇ ਗੁਆਂਢੀ ਲੋਕੀ ਮੁੰਡੇ ਕੰਮ ਕਰਦੇ, ਉਹ ਸਾਡੇ ਨਾਲ ਬਹੁਤ ਲਿੰਕ ਵਧੀਆ ਹੈ। ਇਹ ਸਾਰੀ ਮੇਰੀ ਘਰ ਵਾਲੀ ਨੇ ਰੌਲਾ ਪਾਇਆ ਤੇ ਉਹਨਾਂ ਨੇ ਭੱਜ ਕੇ ਜਾ ਕੇ ਉਹਨੂੰ ਫਿਰ ਦੋਨਾਂ ਨੂੰ ਫੜ ਲਿਆ, ਉਹ ਤਿੰਨ, ਉਹ ਇਕੱਲੇ ਨੂੰ ਫੜ ਲਿਆ, ਟੂਟੀਆਂ ਉਹਦੇ ਹੱਥ ਦੇ ਵਿੱਚ, ਔਰ ਅਸੀਂ ਉਹ ਮੁਜਰਮ ਫੜਿਆ ਹੋਇਆ ਹੈ। ਅਸੀਂ 100 ਨੰਬਰ ਤੇ ਬਹੁਤ ਫੋਨ ਕਰ ਰਹੇ ਹਾਂ, ਪਰ ਕੋਈ ਸਾਡਾ ਫੋਨ ਨਹੀਂ ਚੱਕ ਰਿਹਾ।
ਅੱਛਾ, ਤੇ ਪੁਲਿਸ ਕੀ ਆ ਰਹੀ ਹੈ ਜੀ ਹੁਣ?
ਪਤਾ ਨਹੀਂ ਜੀ ਸਾਨੂੰ, ਕੋਈ ਫੋਨ ਚੱਕ ਹੀ ਨਹੀਂ ਰਿਹਾ ਕੋਈ।
ਕੀ ਮਹੱਲੇ ਦਾ ਕੀ ਨਾਂ, ਇੱਕ ਵਾਰ ਫੇਰ ਦੱਸ ਦਿਓ।
ਮੁਹੱਲਾ ਬਾਬਾ ਗਦੀਆ, ਸ਼ਿਵਾਜੀ ਨਗਰ, ਗਲੀ ਨੰਬਰ 1।
ਠੀਕ ਹੈ ਜੀ।